ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਅੱਜ ਆਪਾਂ ਦਿਖਾਉਣੇ ਆਂਗੇ ਤੁਹਾਨੂੰ ਬਰਬਰੀ ਦੇ ਮਤਲਬ ਜਿਹੜੇ ਸੂਟ ਰਹਿ ਗਏ ਸੀਗੇ ਹਨਾ, ਕੱਲ ਆਪਾਂ ਵੀਡੀਓ ਪਾਈ ਸੀਗੀ ਬਰਬਰੀ ਦੇ ਸੂਟਾਂ ਦੀ, ਪ੍ਰਾਈਸ ਹੈਗਾ ਸੀ ਉਹਨਾਂ ਦਾ 3500 ਤੇ ਅੱਜ ਵੀ ਆਪਾਂ ਉਸੇ ਹੀ ਮਤਲਬ ਫੈਬਰਿਕ ਦੇ ਸੂਟ ਪਾਉਣੇ ਪਲੱਸ ਦੁਪੱਟੇ ਨਾਲ। ਪ੍ਰਾਈਸ ਇਹਨਾਂ ਦਾ ਵੀ ਜਿਹੜਾ ਰਹੇਗਾ ਜੀ 3500 ਹੀ ਰਹੂਗਾ, ਕਿਉਂਕਿ ਇਹ ਫੁੱਲ ਪਿਓਰ ਬਰਬਰੀ ਦੇ ਸੂਟ ਨੇਗੇ। ਚਲੋ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਪਹਿਲਾ ਸੂਟ ਆ ਦੇਖੋ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ, ਇੱਕ ਤੋਂ ਇੱਕ ਪ੍ਰਿੰਟ ਲੈ ਕੇ ਆਵਾਂਗੇ ਆਪਾਂ। ਜਿਹੜੀ ਇਹ ਵਾਲੀ ਹੈ ਜੀ, ਇਹ ਵਾਲੀ ਰਹੂਗੀ ਜੀ ਸ਼ਰਟ। ਸ਼ਰਟ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਸੋਹਣੀ ਹੈ। ਲਓ ਜੀ, ਇਹ ਵਾਲੀ ਰਹੂਗੀ ਜੀ ਸ਼ਰਟ, ਪਲੱਸ ਨਾਲ ਰਹੇਗੀ ਜੀ ਪਲੇਨ ਮੋਡਾਲ ਦੀ ਬਾਟਮ ਹੈਗੀ ਤੇ ਨਾਲ ਰਹੇਗਾ ਬਰਬਰੀ ਦਾ ਦੁਪੱਟਾ। ਪੂਰਾ ਖੁੱਲਾ ਡੁੱਲਾ ਦੁਪੱਟਾ ਹੈਗਾ, ਬਹੁਤ ਜ਼ਿਆਦਾ ਸੋਹਣਾ ਕਲਰ ਕੰਬੀਨੇਸ਼ਨ ਹੈ। ਦੁਪੱਟਾ ਤੁਸੀਂ ਦੇਖ ਸਕਦੇ ਹੋਗੇ। ਅਲੱਗ ਜਿਹੀ ਚੀਜ਼ਾਂ ਲੈ ਕੇ ਆਏਂਗੇ ਆਪਾਂ, ਕੁਝ ਹਟ ਕੇ ਜੀ ਵੀ ਵਧੀਆ ਲੱਗਣ ਹਨਾ। ਤੇ ਨਾਲ ਰਹੇਗਾ ਇਸ ਤਰ੍ਹਾਂ ਇਹ ਵਾਲੀ ਸ਼ਰਟ, ਪਲੇਨ ਬਾਟਮ ਹੈ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਇਹਦਾ ਰਹੇਗਾ ਜੀ 3500 ਤੇ ਬਹੁਤ ਲਿਮਟਿਡ ਜਿਹਾ ਸਟਾਕ ਹੈਗਾ। ਫਾਸਟਲੀ ਆਰਡਰ ਕਰਕੇ ਜਿਹੜਾ ਆਪਣਾ ਸੂਟ ਨੇਗੇ ਰਖਵਾ ਸਕਦੇ ਹੋ। ਦੁਪੱਟਾ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਹੈ। ਨੈਕਸਟ ਸੂਟ ਹੈਗਾ ਜੀ, ਦੇਖ ਸਕਦੇ ਹੋ ਤੁਸੀਂ ਕਾਫੀ ਜ਼ਿਆਦਾ ਸੋਹਣਾ ਕਲਰ ਹੈ, ਰੈੱਡ ਤੇ ਸਕਿਨ ਕਰੀਮ ਜੀ ਟੋਨ ਹੈ ਵਿੱਚ, ਕਰੀਮ ਕਲਰ ਹੈਗਾ, ਰੈੱਡ ਕਰੀਮ ਪੀਚ ਜਿਹਾ ਵੀ ਮਤਲਬ ਪਰਪਲ ਜਿਹਾ ਮਿਕਸ ਜਿਹਾ ਪ੍ਰਿੰਟ ਹੈਗਾ ਤੇ ਪਲੱਸ ਇਦਾਂ ਰਹੇਗੀ ਜੀ ਬਾਟਮ ਇਹਦੀ ਪਲੇਨ, ਬਿਲਕੁਲ ਨਾਲ ਹੀ ਬਾਟਮ ਆਈਆਂ ਨੇ, ਪਰਫੈਕਟ ਜਿਹੜੀਆਂ ਨੇਗੀਆਂ ਬਾਟਮ ਮੈਚ ਕਰ ਰਹੀਆਂ ਨੇਗੀਆਂ। ਤੇ ਨਾਲ ਰਹੇਗਾ ਜੀ ਦੁਪੱਟਾ ਇਸ ਤਰ੍ਹਾਂ। ਦੁਪੱਟੇ ਤੇ ਤੁਸੀਂ ਲੈਸ ਵਗੈਰਾ ਲਗਾ ਸਕਦੇ ਹੋਗੇ। ਲਓ ਜੀ, ਇਦਾਂ ਦੁਪੱਟਾ ਖੁੱਲਾ ਡੁੱਲਾ ਦੇਖੋ, ਠੀਕ ਹੈ ਜੀ। ਇਸ ਤਰ੍ਹਾਂ ਸੂਟ ਰਹੂਗਾ। ਪ੍ਰਾਈਸ ਇਹਦਾ ਰਹੂਗਾ ਜੀ 3500। ਮਤਲਬ ਜਿਹੜੇ ਪ੍ਰਿੰਟ ਨੇਗੇ ਸੇਮ ਪ੍ਰਿੰਟ ਨਹੀਂ ਹੈਗੇ, ਸਟੱਫ ਸੇਮ ਹੈਗਾ ਤੇ ਪ੍ਰਿੰਟ ਅਲੱਗ-ਅਲੱਗ ਨੇਗੇ, ਤੁਸੀਂ ਲੈ ਸਕਦੇ ਹੋ। ਜੇ ਕਿਸੇ ਭੈਣ ਨੇ ਦੋ ਸੂਟ ਜਾਂ ਤਿੰਨ ਸੂਟ ਲੈਣੇ ਨੇ, ਇਹਦੇ ਵਿੱਚੋਂ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ। ਪ੍ਰਿੰਟ ਅਲੱਗ-ਅਲੱਗ ਨੇ ਸਭ ਦੇ।
ਲਓ ਜੀ, ਅਗਲਾ ਸੂਟ ਤੁਸੀਂ ਦੇਖ ਸਕਦੇ ਹੋਗੇ, ਇਹ ਰਹੇਗੀ ਜੀ ਸ਼ਰਟ, ਪਲੱਸ ਨਾਲ ਹੈਗੀ ਆ ਸੇਮ ਕਲਰ ਦੀ ਬਾਟਮ ਹੈਗੀ। ਲਓ, ਤੇ ਨਾਲ ਰਹੇਗਾ ਦੁਪੱਟਾ ਬਰਬਰੀ ਦਾ। ਦੇਖੋ, ਇਸ ਤਰ੍ਹਾਂ ਡਿਜ਼ਾਈਨ ਹੋਇਆ ਹੈ ਦੁਪੱਟੇ ਦੇ ਵਿੱਚ। ਪ੍ਰਾਈਸ ਇਹਦਾ ਵੀ ਰਹੇਗਾ ਜੀ 3500। ਸਾਰੇ ਨਿਊ ਡਿਜ਼ਾਈਨ ਨੇ, ਲੇਟੈਸਟ ਜਮਾਂ ਸਟਾਕ ਹੈਗਾ ਤੇ ਪੁਰਾਣਾ ਸਟਾਕ ਨਹੀਂ ਹੈਗਾ। ਪੁਰਾਣਾ ਸਟਾਕ ਦੀ ਦੁਬਾਰੇ ਵੀਡੀਓ ਤਾਂ ਪਾਉਂਦੇ ਹੁੰਦੇ ਹਾਂ, ਕਿਸੇ 'ਚੋਂ ਇੱਕ ਸੂਟ ਰਹਿ ਜਾਂਦਾ ਹੁੰਦਾ, ਕਿਸੇ 'ਚ ਦੋ, ਉਹ ਥੋੜ੍ਹੇ ਜਿਹਾ ਆਪਾਂ ਡਿਸਕਾਊਂਟ 'ਤੇ ਕੱਢ ਦਿੰਦੇ ਹੁੰਦੇ ਆਂਗੇ। ਤੇ ਕਈ ਵਾਰ ਆਪਾਂ ਕੱਢਦੇ ਵੀ ਨਹੀਂ ਹੁੰਦੇ ਡਿਸਕਾਊਂਟ 'ਤੇ, ਤੇ ਕਈ ਵਾਰ ਆਪਾਂ ਕੱਢ ਵੀ ਦਿੰਦੇ ਹਾਂ ਜੇ ਇੱਕ ਇੱਕ ਰਹਿ ਜੇ। ਜੇ ਦੋ ਸੂਟ ਪਏ ਹੁੰਦੇ ਨੇ ਤਾਂ ਆਪਾਂ ਮਤਲਬ ਰਿਪੀਟ ਵੀਡੀਓ ਪਾ ਦਿੰਦੇ ਹਾਂ, ਕਿਉਂਕਿ ਭੈਣਾਂ ਦੇ ਕਾਫੀ ਮੈਸੇਜ ਆਉਂਦੇ ਹੁੰਦੇ ਨੇ ਵੀ ਸਾਨੂੰ ਇਹਦੇ ਨਾਲ ਦਾ ਸੂਟ ਚਾਹੀਦਾ ਹੈ ਨਾ। ਆਪਾਂ ਪਿਕਸ ਨਹੀਂ ਸ਼ੇਅਰ ਕਰ ਸਕਦੇ। ਪਿਕਸ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਹੀ ਹਾਂ ਵੀ ਮੈਂ ਸ਼ੇਅਰ ਨਹੀਂ ਕਰ ਸਕਦੀ, ਉਹਦੇ ਲਈ ਸੌਰੀ। ਤੇ ਮੈਂ ਵੀਡੀਓ ਦੁਬਾਰੇ ਪਾ ਦਿੰਦੀ ਹੁੰਦੀ ਹੈਗੀ, ਤੁਸੀਂ ਵੀਡੀਓ ਦੇ ਵਿੱਚ ਨੇਗੇ ਜਿਹੜੇ ਸੂਟ ਹੈਗਾ ਸਿਲੈਕਟ ਕਰਕੇ ਲੈ ਸਕਦੇ ਹੋ। ਦੇਖੋ ਜੀ, ਇਹ ਵਾਲਾ ਜਿਹੜਾ ਪ੍ਰਿੰਟ ਹੈਗਾ, ਕਲਰ ਹੈਗਾ, ਕਿੰਨਾ ਜ਼ਿਆਦਾ ਸੋਹਣਾ, ਤੁਸੀਂ ਦੇਖ ਸਕਦੇ ਹੋਵੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਨਾਲ ਰਹੇਗੀ ਇਸ ਤਰ੍ਹਾਂ ਦੀ ਬਾਟਮ, ਤੁਸੀਂ ਬਾਟਮ ਤੇ ਵਰਕ ਵੀ ਕਰਵਾ ਸਕਦੇ ਹੋਵੋਗੇ। ਤੇ ਪਲੱਸ ਹੈਗਾ ਦੁਪੱਟਾ, ਤੁਸੀਂ ਦੇਖ ਸਕਦੇ ਹੋਵੋਗੇ ਨਾਲ। ਮਤਲਬ 3500 ਪ੍ਰਾਈਸ ਦੇ ਵਿੱਚ ਜਿੰਨੇ ਫੈਬਰਿਕ ਦੀ ਕੁਆਲਿਟੀ ਹੈਗੀ, ਜਿੰਨੇ ਸੋਹਣੇ ਪ੍ਰਿੰਟ ਨੇਗੇ, ਮਤਲਬ ਬਹੁਤ ਜੈਨੂਅਨ ਰੇਟ ਹੈਗਾ। ਤੇ ਫੈਬਰਿਕ ਵੀ ਇਹ ਚਿਨਾਰ ਟੀਸਾ ਦਾ ਫੈਬਰਿਕ ਰਹੇਗਾ ਤੇ ਐ ਨਹੀਂ ਹੈਗਾ ਵੀ ਕੋਈ ਬ੍ਰਾਂਡ ਵੀ ਇਹ ਕੁਆਲਿਟੀ ਘਟੀ ਹੈਗੀ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਤੇ ਲਾਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਯੈਲੋ ਦੇ ਵਿੱਚ ਹੈਗਾ। ਦੇਖੋ, ਮਿਕਸ ਜਿਹਾ ਪ੍ਰਿੰਟ ਹੈਗਾ ਤੇ ਨਾਲ ਰਹੇਗੀ ਯੈਲੋ ਬਾਟਮ ਰਹੇਗੀ, ਇਸ ਤਰ੍ਹਾਂ ਬਾਟਮ ਰਹੇਗੀ ਯੈਲੋ ਤੇ ਪਲੱਸ ਨਾਲ ਰਹੇਗਾ ਬਰਬਰੀ ਦਾ ਦੁਪੱਟਾ। ਦੇਖੋ, ਇਸ ਤਰ੍ਹਾਂ ਰਹੇਗਾ ਦੁਪੱਟਾ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਵੀ ਰਹੇਗਾ 3500, ਪਲੱਸ ਸ਼ਿਪਿੰਗ ਹੈ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈਗੀ, ਹੈ ਨਾ। ਤੇ ਵਿੱਚ ਹੀ ਪਲੱਸ ਸ਼ਿਪਿੰਗ ਹੈਗੀ ਸੂਟਾਂ ਦੀ। ਤੇ ਮੈਂ ਤੁਹਾਨੂੰ ਅੱਜ ਇੱਕ ਹੋਰ ਕੁਆਲਿਟੀ ਦਿਖਾਉਣੀ ਹੈਗੀ। ਤੇ ਦੇਖੋ, ਇਹ ਜਿਹੜਾ ਸਟੱਫ ਹੈਗਾ, ਇਹ ਆਇਆ ਹੈਗਾ ਵਰਕ ਲਈ, ਹੈ ਨਾ। ਇਹ 'ਤੇ ਵਰਕ ਕਰਨਾ ਵੀ ਸੂਟ ਦਿੱਤਾ ਹੋਇਆ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ। ਆਪਾਂ ਨੈਕ ਤੇ, ਬਾਹਾਂ ਤੇ ਤੇ ਇੱਕ ਸਲਵਾਰ ਤੇ ਕੋਈ ਘੇਰਾ ਨਹੀਂ ਵਰਕ ਕੀਤਾ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਮਤਲਬ ਡਿਜ਼ਾਈਨ ਹੈਗਾ। ਤੇ ਜਿੱਦਾਂ ਅਸੀਂ ਸੂਟ ਇਹ 'ਤੇ ਰੈਡੀ ਕਰਵਾਇਆ ਹੈਗਾ। ਇਹ ਰਹੇਗੀ ਜੀ ਸ਼ਰਟ, ਇਸ ਤਰ੍ਹਾਂ ਇਹ ਸ਼ਰਟ ਹੈ। ਪਲੀਜ਼ ਕੱਲਾ ਸਟੱਫ ਨਾ ਮੰਗਿਓ, ਕਿਉਂਕਿ ਮੇਰੇ ਕੋਲੇ ਬਹੁਤ ਲਿਮਟਿਡ ਜਿਹਾ ਮੈਨੂੰ ਮਿਲਿਆ ਗਾ ਇਹ ਮਤਲਬ ਸਟਾਕ। ਤੇ ਨਾਲ ਰਹੇਗੀ ਇਸ ਤਰ੍ਹਾਂ ਜਿਹੜੀ ਹੈਗੀ ਕਰੀਮ ਕਲਰ ਦੀ ਬਾਟਮ ਰਹੇਗੀ ਇੱਦਾਂ।
ਬਿਲਕੁਲ ਜਿਹੜੀਆਂ ਇਹ ਲਾਈਨਾਂ ਨੇਗੀਆਂ ਵਿੱਚ ਕਰੀਮ ਸ਼ੇਡ ਹੈ, ਬਿਲਕੁਲ ਜਿਹੜੀ ਬਾਟਮ ਹੈਗੀ ਪਰਫੈਕਟ ਮੈਚ ਕਰ ਰਹੀ ਹੈਗੀ। ਲਓ ਜੀ, ਇਹ ਰਹੇਗੀ ਜੀ ਬਾਟਮ। ਤੇ ਆਪਣੇ ਕੋਲੇ ਹੈਗੇ ਨੇ, ਆਪਾਂ ਥਾਨ ਹੀ ਲੈ ਕੇ ਆਇਆਂਗੇ ਪੂਰੇ, ਤੇ ਦੋ ਥਾਨ ਲੈ ਕੇ ਆਇਆਂਗੇ। ਤੇ ਇਹ ਮੈਂ ਇੱਕ ਮਤਲਬ ਸ਼ਰਟ ਸੀਗੀ ਤੇ ਨਾਲ ਆਹ। ਪਲੇਨ ਨਾ ਮੰਗਿਓ ਪਲੀਜ਼, ਕਿਉਂਕਿ ਪਲੇਨ ਆਪਾਂ ਨਹੀਂ ਦਿੰਦੇ ਹੈਗੇ, ਕਿਉਂਕਿ ਮੇਰੇ ਲਵੇ ਬਹੁਤ ਲਿਮਟਿਡ ਜਿਹਾ ਸਟਾਕ ਹੁੰਦਾ ਹੈਗਾ ਪਲੇਨ ਸਟੱਫ, ਹਨਾ। ਤੇ ਉਹ ਭੈਣਾਂ ਦੇ ਆਰਡਰ ਹੁੰਦੇ ਨੇਗੇ, ਤਾਂ ਕਰਕੇ ਆਪਾਂ ਵਰਕ ਕਰਵਾਉਣੇ ਹੁੰਦੇ ਨੇਗੇ, ਤਾਂ ਕਰਕੇ ਆਪਾਂ ਪਲੇਨ ਫੈਬਰਿਕ ਨਹੀਂ ਦਿੰਦੇ। ਨਾ ਮੇਰੇ ਤੋਂ ਪਲੇਨ ਦਾ ਪ੍ਰਾਈਸ ਪੁੱਛਿਓ। ਜੇ ਤੁਹਾਡੇ ਕੋਲੇ ਕੋਈ ਡਿਜ਼ਾਈਨ ਹੈਗਾ, ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਇਸ ਫੈਬਰਿਕ ਤੇ ਸੂਟ, ਤਾਂ ਤੁਸੀਂ ਕਰਵਾ ਸਕਦੇ ਹੋਗੇ, ਪਿਕ ਸ਼ੇਅਰ ਕਰ ਸਕਦੇ ਹੋਗੇ, ਡਿਜ਼ਾਈਨ ਭੇਜ ਕੇ ਤੁਸੀਂ ਸੂਟ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਇੱਕ ਆਪਾਂ ਫੈਬਰਿਕ ਲੈ ਕੇ ਆਏਂਗੇ ਇਹ ਵਾਲਾ ਡਾਟਸ ਵਾਲਾ। ਇਹ ਜਿਹੜਾ ਫੈਬਰਿਕ ਹੈਗਾ ਸਾਰਾ ਤੁਸੀਂ ਵੀ ਲਾਈਨਿੰਗ ਲੱਗੂਗੀ, ਲਾਈਨਿੰਗ ਲਾ ਕੇ ਜਿਹੜਾ ਸੂਟ ਹੈਗਾ ਮਤਲਬ ਉਹ ਠੰਡਾ ਰਹਿੰਦਾ ਹੈਗਾ, ਇਦਾਂ ਨਹੀਂ ਹੈਗਾ ਵੀ ਗਰਮੀ ਦੇ ਵਿੱਚ ਨਹੀਂ ਪੈਂਦਾ ਹੈਗਾ। ਤੇ ਕਿਉਂਕਿ ਮੈਂ ਜਿੰਨੇ ਵੀ ਸੂਟ ਪਾਉਂਦੀ ਹੈਗੀ ਜ਼ਿਆਦਾਤਰ ਕੋਈ ਮਤਲਬ ਫੁੱਲ ਪਿਓਰ ਕਾਟਨ ਤਾਂ ਪਾਉਂਦੀ ਨਹੀਂ, ਮੈਂ ਕਾਟਨ ਦੇ ਨੀਚੇ ਵੀ ਲਾਈਨਿੰਗ ਲਗਵਾ ਲੈਂਦੀ ਹਾਂ ਤੇ ਵੀ ਵਧੀਆ ਗ੍ਰੇਸ ਬਣ ਜਾਂਦੀ ਹੈਗੀ। ਤੇ ਇਹ ਜਿਹੜਾ ਫੈਬਰਿਕ ਹੈ ਇਹ ਸਾਰਾ ਗਰਮੀਆਂ ਦੇ ਵਿੱਚ ਪਊਗਾ। ਤੇ ਇੱਕ ਆਪਾਂ ਇਹ ਵਾਲਾ ਲੈ ਕੇ ਆਏ ਫੈਬਰਿਕ, ਇਹਦੇ ਉੱਪਰ ਵੀ ਆਪਾਂ ਨੇ ਮਤਲਬ ਜਿਹੜਾ ਵਰਕ ਵਗੈਰਾ ਕਰਵਾਉਣਾ ਹੈਗਾ। ਤੇ ਮੈਂ ਤੁਹਾਨੂੰ ਪਲੇਨ ਫੈਬਰਿਕ ਦੀ ਕੁਆਲਿਟੀ ਤਾਂ ਦਿਖਾ ਦੇਣੀ ਹੁੰਦੀ ਆ ਵਿੱਚ, ਹਨਾ। ਤੇ ਵੀ ਤੁਸੀਂ ਜਿਹੜਾ ਰੈਡੀ ਕਰਨਾ, ਤੁਸੀਂ ਬਸ ਮੈਨੂੰ ਪਿਕ ਸ਼ੇਅਰ ਕਰਕੇ, ਸਕਰੀਨਸ਼ਾਟ ਭੇਜ ਕੇ ਇਹ ਕਹਿ ਸਕਦੇ ਹੋ ਵੀ ਸਾਡਾ ਇਹ ਫੈਬਰਿਕ ਤੇ ਜਿਹੜਾ ਸੂਟ ਹੈ ਤਿਆਰ ਕਰ ਦਿਓ। ਇਹਦੇ ਵਿੱਚ ਆਪਣੇ ਕੋਲੇ ਕਲਰ ਹੈਗੇ ਨੇ ਸਾਰੇ, ਥਾਨ ਦੇ ਥਾਨ ਆਪਾਂ ਜਿੰਨੇ ਹੈਗੇ ਸੀਗੇ ਲੈ ਕੇ ਆਇਆਂਗੇ, ਕਿਉਂਕਿ ਮੇਰੇ ਲਵੇ ਮਤਲਬ ਕਸਟਮਰ ਜ਼ਿਆਦੇ ਨੇ, ਹਨਾ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਆਪਣਾ ਬਹੁਤ ਵਧੀਆ ਚੱਲ ਰਿਹਾ ਅੱਜ ਦੇ ਟਾਈਮ ਤੇ, ਕਸਟਮਰ ਜ਼ਿਆਦੇ ਨੇਗੇ, ਤਾਂ ਕਰਕੇ ਮੇਰੇ ਲਵੇ ਓਨਾ ਫੈਬਰਿਕ ਮਤਲਬ ਓਨੇ ਫੈਬਰਿਕ ਨਹੀਂ ਹੁੰਦਾ ਹੈਗਾ ਕਈ ਵਾਰ, ਹਨਾ, ਘੱਟ ਜਾਂਦਾ ਹੈਗਾ। ਤੇ ਫੈਬਰਿਕ ਤਾਂ ਚਲੋ ਇਹਦੇ ਨਾਲ ਦਾ ਮਿਲ ਜੂਗਾ, ਪਰ ਲੱਗ ਜਾਂਦਾ ਟਾਈਮ 15 ਤੋਂ 20 ਦਿਨ। ਪਰ ਜਿੰਨਾ ਕੁ ਮੈਨੂੰ ਮਿਲਦਾ ਹੈਗਾ ਆਪਾਂ ਲੈ ਆਉਂਦੇ ਹਾਂ, ਵੀ ਜਿਹੜੀ ਚੀਜ਼ ਆਪਾਂ ਨੂੰ ਸੋਹਣੀ ਲੱਗਦੀ ਹੈ। ਬਾਕੀ ਜ਼ਿਆਦਾਤਰ ਭੈਣਾਂ ਪਿਓਰ, ਫੁੱਲ ਪਿਓਰ, ਸੈਮੀ ਤੇ ਮਤਲਬ ਇਦਾਂ ਕਰਵਾ ਲੈਂਦੇ ਹੁੰਦੇ ਨੇ। ਹੋਰ ਬਹੁਤ ਫੈਬਰਿਕ ਹੁੰਦਾ, ਜਿੱਦਾਂ ਰੰਗੀਲਾ ਸਿਲਕ ਦਿਖਾਈ ਸੀਗੀ ਤੁਸੀਂ, ਉਹ ਤੇ ਵੀ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋ। ਆਪਾਂ ਵਾਈਟ ਕਲਰ ਦੇ ਸੂਟ ਨੇ ਬਹੁਤ ਸੋਹਣੇ ਰੈਡੀ ਕਰਵਾਏ ਨੇ ਰੰਗੀਲਾ ਸਿਲਕ ਤੇ। ਜਦੋਂ ਰੈਡੀ ਹੋ ਕੇ ਆ ਗਏ, ਮੈਂ ਤੁਹਾਡੇ ਨਾਲ ਪਿਕ ਜ਼ਰੂਰ ਸ਼ੇਅਰ ਕਰੂੰਗੀ। ਤੁਸੀਂ ਉਹ ਫੈਬਰਿਕ ਵੀ ਜਿੱਦਾਂ ਮਰਜ਼ੀ ਗਰਮੀ ਦੇ ਵਿੱਚ ਪਾ ਸਕਦੇ ਹੋਗੇ। ਉਹ ਬਹੁਤ ਮਤਲਬ ਆਪਣੇ ਲਈ ਫੈਬਰਿਕ ਪਿਆ ਹੈਗਾ, ਪਰ ਪਲੇਨ ਆਪਾਂ ਉਹ ਵੀ ਨਹੀਂ ਦਿੰਦੇ, ਸਾਰਾ ਵਰਕ ਕਰਕੇ ਹੀ ਕਰਵਾ ਸਕਦੇ ਹੋ। ਤੁਸੀਂ ਡਿਜ਼ਾਈਨ ਭੇਜ ਸਕਦੇ ਹੋ। ਜੇ ਤੁਸੀਂ ਸਾਡਾ ਡਿਜ਼ਾਈਨ ਨਹੀਂ ਕਰਵਾਉਣਾ, ਤੁਸੀਂ ਆਪਣਾ ਡਿਜ਼ਾਈਨ ਸ਼ੇਅਰ ਕਰ ਸਕਦੇ ਹੋਗੇ। ਤੇ ਇਹ ਫੈਬਰਿਕ ਹੈਗਾ ਜਿਹੜਾ ਮਤਲਬ ਇਹ ਆਪਾਂ ਹੋਰ ਵੀ ਮੰਗਵਾਇਆ, ਮੈਨੂੰ ਕਾਫੀ ਜ਼ਿਆਦਾ ਸੋਹਣਾ ਲੱਗਿਆ। ਇਹਦੇ ਆਪਾਂ ਬਹੁਤ ਸੋਹਣੇ ਪਲੱਸ ਬਾਦਲਾ ਲਾ ਕੇ ਜਿਹੜਾ ਵਰਕ ਹੈਗਾ ਉਹ ਆਪਾਂ ਰੈਡੀ ਕਰਾਂਗੇ। ਗਰਲਿਸ਼ ਸਟਾਈਲ ਦੇ ਵਿੱਚ ਸੂਟ ਨੇਗੇ ਜਿਹੜੇ ਰੈਡੀ ਕਰਨੇ ਨੇ। ਇਹਦੇ ਵਿੱਚ ਇੱਕ ਹੈਗਾ ਮਹਿਰੂਨ ਕਲਰ, ਬਲੂ, ਸੌਰੀ, ਮੋਰ ਪੰਖੀਆ, ਪਿੰਕ, ਮਹਿਰੂਨ ਤੇ ਹੈਗਾ ਬੋਟਲ ਗ੍ਰੀਨ। ਇਹ ਕਲਰ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ।
ਇਹ ਵੀ ਕਲਰ ਸਾਰੇ ਹੀ ਸੋਹਣੇ ਨੇਗੇ ਤੇ ਵੀ ਡਿਫਰੈਂਟ ਜਿਹਾ ਹਨਾ, ਕਿ ਜਿਨ੍ਹਾਂ ਕੋਲੇ, ਜਿੱਦਾਂ ਕਿ ਮੇਰੇ ਕੋਲੇ ਇਹ ਕਲਰ ਹੈ ਨਹੀਂਗਾ ਕੋਈ ਵੀ, ਤੇ ਤੁਸੀਂ ਜਿਹੜਾ ਤੁਹਾਡੇ ਕੋਲ ਨਹੀਂ ਹੁੰਦਾ, ਵੈਸੇ ਰੰਗ ਤਾਂ ਦੇਖੋ ਸਾਰੇ ਹੁੰਦੇ ਨੇ, ਕੋਈ ਪ੍ਰਿੰਟ 'ਚ ਹੁੰਦਾ, ਕੋਈ ਵਰਕ ਵਾਲੇ 'ਚ ਹੁੰਦਾ, ਆਪੋ ਆਪਣੀ ਜਗ੍ਹਾ ਸਾਰੇ ਸੋਹਣੇ ਨੇਗੇ। ਇਹਦੇ ਵਿੱਚ ਆ ਗਏ ਡਾਟਸ, ਕਾਟਨ ਦਾ ਫੈਬਰਿਕ ਹੈਗਾ, ਬਹੁਤ ਪਾਸ ਹੋਇਆ ਫੈਬਰਿਕ ਹੈਗਾ ਇਹ। ਤੁਸੀਂ ਸੂਟ ਨੇਗੇ ਤੇ ਤਿਆਰ ਕਰਵਾ ਸਕਦੇ ਹੋ। ਸਕਰੀਨਸ਼ਾਟ ਭੇਜ ਕੇ ਆਪਣਾ ਤੁਸੀਂ ਡਿਜ਼ਾਈਨ ਸ਼ੇਅਰ ਕਰ ਦਿਓ, ਜਾਂ ਕੋਈ ਮੇਰਾ ਡਿਜ਼ਾਈਨ ਪਾਇਆ ਹੋਇਆਗਾ ਤਾਂ ਤੁਸੀਂ ਉਹ ਸ਼ੇਅਰ ਕਰ ਦਿਓ ਵੀ ਸਾਡਾ ਇਸ ਫੈਬਰਿਕ ਤੇ ਇਸ ਕਲਰ ਤੇ ਸਾਡਾ ਸੂਟ ਆ ਜਿਹੜਾ ਤਿਆਰ ਕਰ ਦਿਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।